ਪਟਿਆਲਾ ਪੁਲਿਸ ਹੁਣ ਹਰਕਤ ਦੇ ਵਿੱਚ ਹੈ, ਕਿਉਂਕਿ ਲਗਾਤਾਰ ਪਟਿਆਲਾ ਦੇ ਵਿੱਚ ਬੁਲਟ ਜਿਹੜੇ ਨੇ ਉਹ ਅ, ਸਲੈਂਸਰਾਂ ਦੇ ਪਟਾਕੇ ਮਾਰਦੇ ਸੀਗੇ ਔਰ ਜਿਹੜੀ ਹੁੱਲੜਬਾਜ਼ੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਪਟਿਆਲਾ ਦੇ ਸ਼ੇਰਾਂ ਵਾਲੇ ਗੇਟ ਦੇ ਉੱਤੇ ਜਿਹੜੀ ਹੈ ਤਸਵੀਰ ਹੈ, ਤਾਂ ਜਿਸ ਤਰੀਕੇ ਦੇ ਨਾਲ ਬੁਲਟ ਨੂੰ ਚੈੱਕ ਕੀਤਾ ਜਾ ਰਿਹਾ ਮੁਲਾਜ਼ਮਾਂ ਦੇ ਵੱਲੋਂ, ਕਿਉਂਕਿ ਲਗਾਤਾਰ ਹੁੱਲੜਬਾਜ਼ੀ ਹੁੰਦੀ ਹੈ, ਬੁਲਟ ਦੇ ਪਟਾਕੇ ਵਜਾਏ ਜਾਂਦੇ ਹੈਗੇ ਆ। ਤਾਂ ਤੁਸੀਂ ਅ, ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ।
ਸਾਊਂਡ ਦਾ ਜੀ ਸਰ ਚਲਾਨ ਹੈ ਇਹਦਾ। ਲੋਕਾਂ ਨੂੰ ਸਮਝਦਾ ਵੀ ਪਟਾਕੇ ਨਹੀਂ ਮਾਰਦਾ, ਵੀ ਅਸੀਂ ਦੂਜਾ ਪਵਾਇਆ ਪਿਆ। ਇਹ ਪਟਾਕਿਆਂ ਦਾ ਕੋਈ ਚਲਾਨ ਨਹੀਂ ਹੈ, ਇਹ ਸਾਊਂਡ ਦਾ ਚਲਾਨ ਹੈ। ਸਾਊਂਡ ਤੁਹਾਨੂੰ ਸੁਣਾ ਦਿੰਦੇ।
ਬਿਲਕੁਲ ਜਿਹੜਾ ਹੈਗਾ ਉਹ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਜ਼ਰੂਰ ਸਾਊਂਡ ਜਿਹੜੀ ਆ ਉਹ ਚੈੱਕ ਕੀਤੀ ਜਾਏਗੀ। ਤਾਂ ਮੋਟਰਸਾਈਕਲ ਜਿਹੜਾ ਹੈਗਾ ਉਹ ਚੈੱਕ ਕਰਨ ਦੀ ਕੋਸ਼ਿਸ਼, ਮੇਨ ਸਾਊਂਡ ਦਾ ਵੀ ਹੈ ਔਰ ਜੇ ਪਟਾਕੇ ਨਹੀਂ ਮਾਰਦਾ ਤਾਂ ਸਾਊਂਡ ਦਾ।
ਸਾਊਂਡ ਦਾ ਹੀ ਚਲਾਨ ਹੈ, ਸਾਊਂਡ ਦਾ ਹੀ ਚਲਾਨ ਹੈ। ਪਟਾਕਿਆਂ ਦਾ ਤਾਂ ਬਾਅਦ ਚ ਹੁੰਦਾ, ਜਦੋਂ ਇਹ ਪਟਾਕੇ, ਜਦੋਂ ਸਾਊਂਡ ਬਦਲ ਜਾਂਦੀ ਹੈ, ਪਟਾਕੇ ਮਾਰਨੇ ਸ਼ੁਰੂ ਕਰ ਦਿੰਦਾ, ਤਾਂ ਫਿਰ ਉਹਦਾ ਵੀ ਚਲਾਨ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪਟਿਆਲਾ ਦੇ ਵਿੱਚ ਨਾਕਾ ਜਿਹੜਾ ਹੈਗਾ ਲਗਾਇਆ ਗਿਆ, ਕਿਉਂਕਿ ਪਟਿਆਲਾ ਪੁਲਿਸ ਹੁਣ ਹਰਕਤ ਦੇ ਵਿੱਚ ਹੈ, ਕਿਉਂਕਿ ਲਗਾਤਾਰ ਪਟਿਆਲਾ ਦੇ ਵਿੱਚ ਬੁਲਟ ਜਿਹੜੇ ਨੇ ਉਹ ਅ, ਸਲੈਂਸਰਾਂ ਦੇ ਪਟਾਕੇ ਮਾਰਦੇ ਸੀਗੇ ਔਰ ਜਿਹੜੀ ਹੁੱਲੜਬਾਜ਼ੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਤਾਂ ਲਗਾਤਾਰ ਨਾਕੇ ਜਿਹੜੇ ਨੇ ਉਹ ਪਟਿਆਲਾ ਸ਼ਹਿਰ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਬੁਲਟ ਜਿਹੜਾ ਹੈਗਾ ਰੋਕਿਆ ਗਿਆ ਔਰ ਜ਼ਰੂਰ ਇਸ ਦੀ ਵੀ ਜਿਹੜੀ ਹੈ ਆਵਾਜ਼ ਜਿਹੜੀ ਹੈ ਉਹ ਚੈੱਕ ਕੀਤੀ ਜਾ ਰਹੀ ਹੈਗੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੇ ਸ਼ੇਰਾਂ ਵਾਲੇ ਗੇਟ ਦੇ ਉੱਤੇ ਜਿਹੜੀ ਹੈ ਤਸਵੀਰ ਹੈ। ਤਾਂ ਜਿਸ ਤਰੀਕੇ ਦੇ ਨਾਲ ਬੁਲਟ ਨੂੰ ਚੈੱਕ ਕੀਤਾ ਜਾ ਰਿਹਾ ਮੁਲਾਜ਼ਮਾਂ ਦੇ ਵੱਲੋਂ, ਕਿਉਂਕਿ ਲਗਾਤਾਰ ਹੁੱਲੜਬਾਜ਼ੀ ਹੁੰਦੀ ਹੈ, ਬੁਲਟ ਦੇ ਪਟਾਕੇ ਵਜਾਏ ਜਾਂਦੇ ਹੈਗੇ ਆ। ਤਾਂ ਤੁਸੀਂ ਅ, ਤਸਵੀਰਾਂ ਜਿਹੜੀਆਂ ਨੇ ਉਹ ਦੇਖ ਸਕਦੇ ਹੋ। ਤਾਂ ਜ਼ਰੂਰ ਜਿਨ੍ਹਾਂ ਦੇ ਵੱਲੋਂ, ਮਾਲਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਬੁਲਟ ਹੈ ਬਿਲਕੁਲ ਸਹੀ ਤਰੀਕੇ ਦਾ ਔਰ ਓਰੀਜਨਲ ਹੈਗਾ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਸ਼ੇਰਾਂ ਵਾਲੇ ਗੇਟ ਦੀਆਂ ਦੇ ਰਹੇ ਆ, ਤਾਂ ਜਿੱਥੇ ਨਾਕੇ ਜਿਹੜੇ ਨੇ ਹੁਣ ਪਟਿਆਲਾ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਉਹ ਸ਼ੁਰੂ ਹੋ ਗਏ ਨੇ। ਬਾਈ ਜੀ, ਤੁਸੀਂ ਇਹ ਅ, ਬੁਲਟ ਨੂੰ ਚੈੱਕ ਕਰ ਰਹੇ ਹੋ, ਕਿਸ ਤਰੀਕੇ ਦੀ ਆਵਾਜ਼ ਲੱਗ ਰਹੀ ਹੈ?
ਇਹ ਆਵਾਜ਼ ਆ ਜੀ ਸਲੈਂਸਰ ਦੀ ਇਹਦੀ, ਇਹਦਾ ਸਲੈਂਸਰ ਦਾ ਚਲਾਨ ਕਰਾਂਗੇ।
ਹੂੰ ਤਾਂ ਇਹ ਜਾਣੀ ਕਿ ਚੇਂਜ ਹੋਇਆ ਹੋਇਆ ਸਲੈਂਸਰ, ਓਰੀਜਨਲ ਨਹੀਂ ਹੈ ਮਤਲਬ।
ਚੇਂਜ ਹੋਇਆ, ਚੇਂਜ ਕੀਤਾ ਹੋਇਆ, ਓਰੀਜਨਲ ਨਹੀਂ ਹੈਗਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਾਕੀ ਹੈਗਾ ਬੁਲਟ,
ਮੇਰੇ ਫਰੈਂਡ ਦਾ ਜੀ, ਬੀ ਐਸ ਸਿਕਸ ਆ। ਦੇਖੋ, ਆਕਸੀਜਨ ਫਿਲਟਰ ਪਿਆ, ਅਸੀਂ ਤਾਂ ਸਲੈਂਸਰ ਚੇਂਜ ਨਹੀਂ ਕਰਾਇਆ, ਕੰਪਨੀ ਰਜਿਸਟਰਡ ਹੈ ਇਹ।
ਪਰ ਮੁਲਾਜ਼ਮਾਂ ਦੇ ਵੱਲੋਂ ਕਿਹਾ ਜਾ ਰਿਹਾ, ਕਹਿੰਦੇ ਕਿ ਆਵਾਜ਼ ਆ ਰਹੀ ਹੈ।
ਫਿਰ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਜੀ, ਫਿਰ ਚਲਾਨ ਕਰਵਾ ਲੈਂਦੇ ਆ।
ਤਾਂ ਬਿਲਕੁਲ ਜਿਹੜਾ ਹੈਗਾ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਬੀ ਸਿਕਸ ਹੈਗਾ, ਜ਼ਰੂਰ ਓਰੀਜਨਲ ਹੈਗਾ, ਪਰ ਪੁਲਿਸ ਵਾਲੇ ਕਹਿੰਦੇ ਕਿ ਜਿਹੜੀ ਆਵਾਜ਼ ਚੇਂਜ ਹੈਗੀ ਹੈ ਔਰ ਨਾਕਾ ਜਿਹੜਾ ਹੈਗਾ ਉਹ ਪਟਿਆਲਾ ਦੇ ਵਿੱਚ ਲਗਾਇਆ ਗਿਆ, ਕਿਉਂਕਿ ਲਗਾਤਾਰ ਅ, ਸ਼ਿਕਾਇਤਾਂ ਜਿਹੜੀਆਂ ਉਹ ਮਿਲ ਰਹੀਆਂ ਸੀਗੀਆਂ, ਹੁੱਲੜਬਾਜ਼ੀ ਦੀਆਂ ਮਿਲ ਰਹੀਆਂ ਸੀਗੀਆਂ, ਚਾਹੇ ਉਹ ਟ੍ਰਿਪਲਿੰਗ ਦਾ ਚਲਾਨ ਹੋਵੇ ਤਾਂ ਚਾਹੇ ਅੰਡਰ ਏਜ ਦੀ ਗੱਲ ਕੀਤੀ ਜਾਵੇ। ਤਾਂ ਹਾਲ ਹੀ ਦੇ ਵਿੱਚ ਨਵੀਂ ਨੋਟੀਫਿਕੇਸ਼ਨ ਹੈ ਉਹ ਵੀ ਜਾਰੀ ਹੋਈ ਸੀ, ਜਾਂ ਜਿਸ ਤਰ੍ਹਾਂ ਕਿ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਨਾਬਾਲਗ ਜਿਹੜੇ ਨੇ ਉਹ ਚਲਾਉਂਦੇ ਆ, ਤਾਂ ਉਹਨਾਂ ਦੇ ਵਿੱਚ ਮਾਪਿਓ ਨੂੰ ਤਿੰਨ ਸਾਲ ਦੀ ਸਜ਼ਾ ਔਰ ਪੱਚੀ ਹਜ਼ਾਰ ਰੁਪਏ ਜਿਹੜਾ ਜੁਰਮਾਨਾ ਜਿਹੜਾ ਕੀਤਾ ਜਾਏਗਾ। ਜ਼ਰੂਰ ਲੋਕ ਵੀ ਜਿਹੜੇ ਨੇ ਉਹ ਮਿੰਨਤਾਂ ਕਰਦੇ ਹੋਏ ਕਿ ਚਲੋ ਨੈਕਸਟ ਟਾਈਮ ਨਹੀਂ ਕਰਾਂਗੇ, ਪਰ ਜਿਹੜੀ ਹੈਗੀ ਆ ਹੁਣ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਵੇ, ਚਾਹੇ ਅੰਡਰ ਏਜ ਦੀ ਗੱਲ ਕੀਤੀ ਜਾਵੇ, ਤਾਂ ਲਗਾਤਾਰ ਜ਼ਰੂਰ ਜਿਹੜਾ ਹੈਗਾ ਉਹ ਪੁਲਿਸ ਦੇ ਵੱਲੋਂ ਚਲਾਨ ਜ਼ਰੂਰ ਕੀਤੇ ਜਾ ਰਹੇ ਹੈਗੇ। ਤਾਂ ਸ਼ੇਰਾਂ ਵਾਲੇ ਗੇਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ, ਕਿਉਂਕਿ ਲਗਾਤਾਰ ਹੀ ਆਪਾਂ ਦੇਖਦੇ ਸੀਗੇ ਕਿ ਟ੍ਰਿਪਲਿੰਗ ਦਾ ਜਿਹੜਾ ਚਲਾਨ ਹੈ ਉਹ ਕੀਤੇ ਜਾ ਰਹੇ ਸੀਗੇ, ਬੁਲਟ ਦੇ ਪਟਾਕੇ ਜ਼ਰੂਰ ਵਜਾਏ ਜਾਂਦੇ ਸੀਗੇ। ਤਾਂ ਅੱਜ ਪਟਿਆਲਾ ਪੁਲਿਸ ਨੇ ਜਿਹੜਾ ਹੈਗਾ ਉਹ ਨਾਕਾ ਜ਼ਰੂਰ ਲਗਾਇਆ ਹੋਇਆ ਸ਼ੇਰਾਂ ਵਾਲੇ ਗੇਟ ਦੇ ਵਿੱਚ। ਤਾਂ ਭਾਵੇਂ ਪਟਿਆਲਾ ਦੇ ਵੱਖ-ਵੱਖ ਏਰੀਏ ਦੇ ਵਿੱਚ ਨਾਕੇ ਜ਼ਰੂਰ ਲੱਗੇ ਹੋਏ ਨੇ, ਪਰ ਜਿਸ ਦਿਨ ਤੋਂ ਲੈ ਕੇ ਨਾਬਾਲਿਗਾਂ ਦਾ ਜਿਹੜਾ ਕੀਤਾ ਜਾ ਰਿਹਾ, ਪਹਿਲਾਂ ਅਵੇਅਰ ਕੀਤਾ ਜਾਂਦਾ ਸੀਗਾ, ਜ਼ਰੂਰ ਸਕੂਲਾਂ ਦੇ ਵਿੱਚ ਜਾ ਕੇ ਅਵੇਅਰਨੈਸ ਕੀਤੀ ਜਾਂਦੀ ਸੀ, ਦੱਸਿਆ ਜਾਂਦਾ ਸੀ ਕਿ ਛੋਟੇ ਬੱਚਿਆਂ ਨੂੰ ਵਹੀਕਲ ਨਾ ਦਿੱਤਾ ਜਾਵੇ। ਤਾਂ ਜ਼ਰੂਰ ਅੱਜ ਫਿਰ ਜਿਹੜਾ ਹੈਗਾ ਉਹ ਨਾਕਾ ਲਗਾਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਡੇ ਨਾਲ ਪ੍ਰੀਤਿੰਦਰ ਸਿੰਘ ਸਾਡੇ ਨਾਲ। ਸਰ, ਕਿਸ ਤਰੀਕੇ ਦਾ ਅੱਜ ਨਾਕਾ ਫਿਰ ਸ਼ੇਰਾਂ ਵਾਲੇ ਗੇਟ ਲਗਾਇਆ ਗਿਆ ਜੀ?
ਸਰ, ਆਹ ਦੇਖੋ ਜੀ, ਆਹ ਮੋਟਰਸਾਈਕਲਾਂ ਦੇ ਮੋਡੀਫਾਈਡ ਸਲੈਂਸਰ ਨੇ ਜਿਹੜੇ, ਇਹਨਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਨੱਥ ਪਾਉਣ ਦੀ। ਸਾਡੇ ਵੱਲੋਂ ਬਹੁਤ ਜ਼ੋਰ ਲਾ ਕੇ ਪਹਿਲਾਂ ਇਹਨਾਂ ਨੂੰ ਸਮਝਾਇਆ ਵੀ ਜਾਂਦਾ ਲੋਕਾਂ ਨੂੰ, ਪਰ ਜਿਹੜੇ ਮੰਡੀਰ ਹੈ ਚਾਂਭਲੀ ਹੋਈ, ਇਹ ਨਹੀਂ ਕਿਸੇ ਤਰ੍ਹਾਂ ਕਾਬੂ ਆਉਂਦੀ। ਇਹਨਾਂ ਨੂੰ ਫੜ ਫੜ ਕੇ ਚਲਾਨ ਹੀ ਕਰਨੇ ਪੈਂਦੇ ਆ। ਬਥੇਰਾ ਸਮਝਾਈਦਾ ਵੀ ਛੋਟੇ ਬੱਚਿਆਂ ਨੂੰ ਨਾ ਦਿਓ। ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਆਈਪੀਐਸ ਸ਼੍ਰੀ ਨਾਨਕ ਜੀ ਨੇ, ਜਿਹੜੇ ਸਾਡੇ ਨਾਨਕ ਸਿੰਘ ਜੀ ਨੇ, ਨਵੇਂ ਐਸਐਸਪੀ ਪਟਿਆਲਾ ਨੇ, ਉਹਨਾਂ ਦੇ ਬੜੇ ਸਖਤ ਤੇ ਸਿੱਧੇ ਨਿਰਦੇਸ਼ ਨੇ ਵੀ ਇਹ ਹੁੱਲੜਬਾਜ਼ੀ ਸ਼ਹਿਰ 'ਚ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਲਗਾਤਾਰ ਤੁਹਾਡੇ ਵੱਲੋਂ ਜਿਹੜਾ ਅਵੇਅਰ ਵੀ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ, ਕਾਫੀ ਸਕੂਲਾਂ ਦੇ ਵਿੱਚ ਹੋਵੇ, ਕਾਲਜਾਂ ਦੇ ਵਿੱਚ ਵੀ ਹੋਵੇ, ਪਰ ਲੋਕ ਕਿਉਂ ਨਹੀਂ ਜਿਹੜਾ ਉਹ ਸਮਝਦਾਰੀ ਨਾਲ ਕੰਮ ਲੈਂਦੇ?
ਸਰ, ਇਹ ਤਾਂ ਹੁਣ ਲੋਕਾਂ ਤੇ ਹੀ ਡਿਪੈਂਡ ਹੈ ਜੀ। ਕੁਝ ਅਸੀਂ ਵੀ ਰਿਲੈਕਸ ਕਰ ਦਿੰਨੇ ਆ, ਮੰਨ ਲਓ ਕੁਝ ਥੋੜਾ ਜਿਹਾ ਸਿਸਟਮ ਵੀ ਥੋੜਾ ਸਾਡਾ ਇਹੋ ਜਿਹਾ ਵੀ ਬੰਦੇ ਬੰਦੇ ਫੜ ਲੈਂਦੇ ਆ। ਚਲੋ ਬੱਚਿਆਂ ਨੂੰ ਤਾਂ ਅਸੀਂ ਵਾਰਨਿੰਗ ਵੀ ਦੇ ਦਿੰਦੇ ਆ। ਹੁਣ ਜਿਹੜੇ ਆ ਸਿਆਣੇ ਬਿਆਣੇ ਨੇ, ਇਹ ਕਿਉਂ ਬੁਲਟਾਂ ਤੇ ਇਹ ਸਲੈਂਸਰ ਲਾਈ ਫਿਰਦੇ? ਇਹਨਾਂ ਦੇ ਤਾਂ ਫਿਰ ਅਸੀਂ ਚਲਾਨ ਹੀ ਕਰਾਂਗੇ ਜੀ। ਚਲਾਨ ਕਰਕੇ ਜਦੋਂ ਤੱਕ ਇਹਨਾਂ ਨੂੰ ਇਹਨਾਂ ਦੀ ਜੇਬ ਨੂੰ ਟਾਂਕਾ ਨਹੀਂ ਲੱਗਦਾ, ਉਦੋਂ ਤੱਕ ਇਹ ਸੁਧਰਦੇ ਨਹੀਂ ਹੈਗੇ।
ਬਾਈ ਜੀ, ਅੱਜ ਹੁਣ ਕਿੰਨੇ ਕੁ ਚਲਾਨ ਜਿਹੜੇ ਆ ਤੁਹਾਡੇ ਵੱਲੋਂ ਕਰ ਦਿੱਤੇ ਗਏ ਆ ਹੁਣ ਤੱਕ?
ਫਿਲਹਾਲ ਤਾਂ ਜੀ ਸਾਨੂੰ ਨਾਕਾ ਲਾਏ ਨੂੰ ਪੰਦਰਾਂ ਵੀਹ ਮਿੰਟ ਹੋਏ ਨੇ, ਪਰ ਅਸੀਂ ਤਿੰਨ ਚਾਰ ਚਲਾਨ ਬੁਲਟਾਂ ਦੇ ਕਰਤੇ ਆ ਸਲੈਂਸਰਾਂ ਦੇ। ਬਾਕੀ ਅਸੀਂ ਲਗਾਤਾਰ ਇੱਥੇ ਖੜੇ ਆ, ਹਜੇ ਜਦੋਂ ਤੱਕ ਹਨੇਰਾ ਨਹੀਂ ਹੁੰਦਾ, ਚਾਰ ਘੰਟਾ ਕੁ ਹੋਰ ਲਾਵਾਂਗੇ ਤੇ ਮੈਕਸਿਮਮ ਚਲਾਨ ਕਰਾਂਗੇ ਜੀ।
ਪਰ ਜ਼ਰੂਰ ਤੁਸੀਂ ਲਗਾਤਾਰ ਨਾਕੇ ਵੀ ਜਿਹੜਾ ਪਟਿਆਲੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਾ ਰਹੇ, ਅੰਡਰ ਏਜ ਨੂੰ ਲੈ ਕੇ ਜਿਸ ਤਰ੍ਹਾਂ ਆਪਾਂ ਦੇਖਦੇ ਕਿ ਭਜਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈਗੀ ਹੈ।
ਉਹ ਫਿਰ ਬੱਚੇ ਨਾਦਾਨ ਨੇ ਜੀ, ਉਹਨਾਂ ਨੂੰ ਪਤਾ ਹੀ ਨਹੀਂ ਵੀ ਭਜਾਣ ਦਾ ਕੋਈ ਨੁਕਸਾਨ ਵੀ ਆ। ਉਹ ਤਾਂ ਬਸ ਆਪਣਾ ਬਚਾਅ ਕਰਦੇ ਨੇ, ਭਜਾ ਕੇ ਕੋਸ਼ਿਸ਼ ਕਰਦੇ ਵੀ ਭੱਜ ਭੁੱਜ ਜਾਈਏ, ਇੱਧਰ ਉੱਧਰੋਂ ਨਿਕਲ ਜਾਈਏ ਪੁਲਿਸ ਤੋਂ। ਵੀ ਇਹ ਬੱਚਿਆਂ ਦੀ ਸਮਝ ਨਹੀਂ, ਇਹ ਤਾਂ ਮਾਂ-ਬਾਪ ਨੂੰ ਸੋਚਣਾ ਚਾਹੀਦਾ ਹੈ ਵੀ ਤੁਸੀਂ ਆਪਣੇ ਬੱਚੇ ਨੂੰ ਜਿਹੜੀ ਚੀਜ਼ ਦਿੱਤੀ ਹੈ ਉਹ ਠੀਕ ਹੈ।
ਇਹ ਮਾਂ-ਬਾਪ ਨੂੰ ਸੋਚਣਾ ਚਾਹੀਦਾ।
ਜਿਵੇਂ ਅੰਡਰ ਏਜ ਨੂੰ ਲੈ ਕੇ ਨਵੀਂ ਨੋਟੀਫਿਕੇਸ਼ਨ ਜਾਰੀ ਹੋਈ ਹੈ ਬਹੁਤ ਜ਼ਿਆਦਾ ਕਿ ਜਿਹੜਾ ਛੋਟੀ ਉਮਰ ਦੇ ਅਗਰ ਕੋਈ ਵਹੀਕਲ ਚਲਾਉਂਦੇ ਆ, ਪੱਚੀ ਹਜ਼ਾਰ ਰੁਪਏ ਜੁਰਮਾਨਾ ਜਾਂ ਤਿੰਨ ਸਾਲ ਦੀ ਸਜ਼ਾ ਹੈਗੀ ਆ। ਇਸ ਚੀਜ਼ ਨੂੰ ਪ੍ਰੀਤਿੰਦਰ ਜੀ ਕਿਵੇਂ ਦੇਖਦੇ ਹੈਗੇ ਹੋ? ਲਗਾਤਾਰ ਆਪਾਂ ਦੇਖਦੇ ਹਾਂ ਤਾਂ ਛੋਟੇ ਬੱਚੇ ਚਲਾਉਂਦੇ ਨੇ ਜਿਵੇਂ।
ਸਰ, ਇਹ ਜਿਹੜਾ ਕਾਨੂੰਨ ਪਾਸ ਹੋਇਆ ਨਾ ਜੀ, ਇਹਦੇ 'ਚ ਟ੍ਰੈਫਿਕ ਪੁਲਿਸ ਦਾ, ਮੈਂ ਤਾਂ ਟ੍ਰੈਫਿਕ ਪੁਲਿਸ ਬਾਰੇ ਗੱਲ ਕਰੂੰਗਾ। ਸਾਡੇ ਕਰਨ ਜੋ ਕਾਰਵਾਈ ਹੈ ਜਿਹੜੀ, ਉਹ ਅਸੀਂ ਅੰਡਰਏਜ ਦਾ ਚਲਾਨ ਕਰਾਂਗੇ। ਚਲਾਨ ਕਰਕੇ ਅਸੀਂ ਆਰਟੀਓ ਸਾਹਿਬ ਕੋਲ ਭੇਜਾਂਗੇ ਜਾਂ ਜੱਜ ਸਾਹਿਬ ਕੋਲ ਭੇਜਾਂਗੇ। ਜੁਰਮਾਨਾ ਪੱਚੀ ਹਜ਼ਾਰ ਲੈਣਾ, ਪੰਜ ਹਜ਼ਾਰ ਲੈਣਾ, that is depends on him, ਉਹ ਉਹਨਾਂ ਤੇ ਡਿਪੈਂਡ ਕਰਦਾ। ਅਸੀਂ ਤਾਂ ਆਪਣਾ ਕੰਮ ਕਰਕੇ ਭੇਜ ਦੇਣਾ।
ਪਰ ਜਿਹੜੇ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੱਕ ਜਿਹੜੇ ਲਾਇਸੈਂਸ ਬਣੇ ਹੋਏ ਨੇ ਬੱਚਿਆਂ ਦੇ, ਉਹ ਕਿਹੜਾ ਵਹੀਕਲ ਚਲਾ ਸਕਦਾ? ਇਸ ਚੀਜ਼ ਨੂੰ ਲੈ ਕੇ ਬਹੁਤ ਤਰ੍ਹਾਂ ਦੀ ਦੁਵਿਧਾ ਹੈਗੀ ਹੈ ਕਿ ਉਹ ਬੈਟਰੀ ਵਾਲਾ ਚਲਾ ਸਕਦੇ ਹੈ ਜਾਂ ਕੋਈ ਪੰਜਾਹ ਸੀਸੀ ਨੂੰ ਲੈ ਕੇ ਹੋਇਆ, ਕਿਉਂਕਿ ਲਾਇਸੈਂਸ ਦੇ ਉੱਤੇ ਨਹੀਂ ਲਿਖਿਆ ਹੁੰਦਾ ਇਹ ਗੱਲ।
ਲਾਇਸੈਂਸ ਦੇ ਉੱਤੇ ਲਿਖਿਆ ਹੁੰਦਾ ਜੀ, ਜਿਹੜਾ ਇਹ ਸੋਲਾਂ ਤੋਂ ਅਠਾਰਾਂ ਸਾਲ ਤੱਕ ਦਾ ਲਾਇਸੈਂਸ ਬਣਦਾ ਨਾ ਜੀ, ਇਹਦੇ ਤੇ ਲਿਖਿਆ ਹੁੰਦਾ ਵਿਦਆਊਟ ਗੇਅਰ, ਸੀਸੀ ਨਹੀਂ ਲਿਖਿਆ ਹੁੰਦਾ।
ਵਿਦਆਊਟ ਗੇਅਰ, ਸੀਸੀ ਨਹੀਂ ਲਿਖਿਆ ਹੁੰਦਾ
ਇਸ ਕਰਕੇ ਅਸੀਂ ਜਿਹੜੇ ਆ ਬੈਟਰੀਆਂ ਵਾਲੇ ਛੋਟੇ ਸਕੂਟਰ ਨੇ, ਚਲੋ ਇਹਨਾਂ ਦਾ ਇੰਨਾ ਜ਼ਿਆਦਾ ਇਹ ਭੱਜਦੇ ਵੀ ਇੰਨਾ ਜ਼ਿਆਦਾ ਨਹੀਂ ਹੈਗੇ, ਚਲੋ ਬੱਚੇ ਇਹਨਾਂ ਨੂੰ ਚਲਾ ਚਲੂ ਸਕਦੇ ਆ। ਪਹਿਲਾਂ ਤੋਂ ਹੀ ਅਸੀਂ ਇਹਨਾਂ ਚੀਜ਼ਾਂ ਤੇ ਬਾਰੇ ਅਵੇਅਰ ਹੈ।
ਜੀ।
ਇਹ ਹੁਣ ਵੀ ਬੱਚੇ, ਬਾਕੀ ਜਿਹੜਾ ਲਾਇਸੈਂਸ ਆਰਟੀਓ ਸਾਹਿਬ ਨੇ ਬਣਾ ਕੇ ਦੇਤਾ, ਉਹਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ।
ਤਾਂ ਪਰ ਆਪਾਂ ਹੁਣ ਦੇਖਦੇ ਹਾਂ ਜਿਵੇਂ ਬੁਲਟ ਦੇ ਲਗਾਤਾਰ ਜਿੱਥੇ ਸਲੈਂਸਰ ਲੱਗਦੇ ਨੇ, ਜਿਹੜੀਆਂ ਦੁਕਾਨਾਂ ਨੇ, ਤੁਸੀਂ ਉੱਥੇ ਕਿਉਂ ਨਹੀਂ ਕਾਰਵਾਈ ਕਰਦੇ ਹੈਗੇ? ਕਿਉਂਕਿ ਉਹ ਲਗਾਣ ਹੀ ਨਾ ਤਾਂ ਜਿਹੜਾ ਲੋਕੀ ਵੀ ਨਾ ਲਗਾਣ
ਉਹ ਹੁੰਦੀ ਹੈ ਜੀ ਕਾਰਵਾਈ। ਐਕਚੁਅਲ 'ਚ ਉਹ ਹੈਗਾ ਥਾਣੇ ਪੁਲਿਸ ਦਾ ਕੰਮ।
ਜੀ।
ਜਿਹੜਾ ਲੋਕਲ ਐਸਐਚਓ ਉਹਨਾਂ ਦੇ ਏਰੀਆ ਦੇ ਵਿੱਚ ਕੋਈ ਇਦਾਂ ਦਾ ਹੈਗਾ, ਉਹ ਪਿੱਛੇ ਜੇ ਪਰਚੇ ਵੀ ਹੋਏ ਨੇ ਮਕੈਨਿਕਾਂ ਤੇ। ਚਲੋ ਜੇ ਥੋੜਾ ਜਿਹਾ ਹੋਰ ਸਖਤੀ ਕਰਨਗੇ ਤਾਂ ਸ਼ਾਇਦ ਇਹ ਮਕੈਨਿਕ ਹੀ ਬੰਦ ਕਰ ਦੇਣ ਇਹ ਕੰਮ ਕਰਨਾ ਜੀ।
ਤਾਂ ਹੁਣ ਲੋਕਾਂ ਨੂੰ ਜਿਹੜੇ ਛੋਟੀ ਉਮਰ ਹੈ ਉਹਨਾਂ ਨੂੰ ਹਾਲੇ ਵੀ ਅਵੇਅਰ ਕਰ ਰਹੇ ਹੋ ਸਕੂਲਾਂ ਕਾਲਜਾਂ 'ਚ ਜਾ ਕੇ ਕਿ ਹੁਣ ਜਿਹੜੀ ਪ੍ਰਕਿਰਿਆ ਚਲਾਨ ਦੀ ਸ਼ੁਰੂ ਹੋ ਚੁੱਕੀ ਹੋਈ ਹੈ?
ਨਹੀਂ, ਅਸੀਂ ਅੱਜ ਤੋਂ ਨਹੀਂ ਜੀ, ਅਸੀਂ ਲਗਾਤਾਰ, ਸਾਡਾ ਨਾ ਜੀ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਬਣਿਆ ਹੋਇਆ ਪਹਿਲਾਂ ਤੋਂ ਹੀ। ਉਹ ਪਹਿਲਾਂ ਤੋਂ ਹੀ ਇਹ ਜਿੰਨੇ ਵੀ ਸਕੂਲ ਕਾਲਜਿਸ, ਜਿੰਨੀਆਂ ਵੀ ਸੰਸਥਾਵਾਂ ਨੇ, ਉੱਥੇ ਜਾ ਕੇ ਐਜੂਕੇਟ ਕਰਦੇ ਰਹਿੰਦੇ ਆ। ਲਗਾਤਾਰ ਸੈਮੀਨਾਰ ਲੱਗਦੇ ਰਹੇ ਨੇ ਤੇ ਲੱਗਦੇ ਹੀ ਰਹਿਣਗੇ। ਸਾਡੀ ਕਾਰਵਾਈ ਹੈ, ਅੰਡਰ ਏਜ ਦਾ ਅਸੀਂ ਚਲਾਨ ਕਰਨਾ ਹੈ, ਉਹ ਅਸੀਂ ਕਰ ਦੇਣਾ।
ਸਰ, ਲਗਾਤਾਰ ਇੱਕ ਚੀਜ਼ ਦੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਉਂਦੀ ਹੈ, ਜਿਵੇਂ ਆਪਾਂ ਦੇਖਿਆ ਜਾਵੇ ਕਿ ਕੋਈ ਵੀ ਗੱਡੀ ਪਾਰਕ ਕਰਦਾ ਉਹ ਰਸਤੇ ਦੇ ਵਿੱਚ ਕਰ ਦਿੰਦਾ। ਤੁਹਾਡੇ ਵੱਲੋਂ ਜਿਹੜੀ ਟੋਹ ਵਾਲੀ ਗੱਡੀ ਹੈ, ਕਿਉਂ ਨਹੀਂ ਉਹਨਾਂ ਦੇ ਚਲਾਨ ਕੀਤੇ ਜਾਂਦੇ ਹੈਗੇ?
ਕੀਤੇ ਜਾਂਦੇ ਆ ਜੀ। ਇਹ ਤੁਸੀਂ ਨਹੀਂ ਕਹਿ ਸਕਦੇ ਵੀ ਅਸੀਂ ਚਲਾਨ, ਅਸੀਂ ਤਾਂ ਡੇਲੀ ਗੱਡੀਆਂ ਚੱਕਦੇ ਹਾਂ ਦੁਕਾਨਾਂ ਦੇ ਬਾਹਰ, ਜਿੱਥੇ ਚਲੋ ਹਰੇਕ ਥਾਂ ਅਸੀਂ ਅਵੇਲੇਬਲ ਆਪਾਂ ਨਹੀਂ ਜਾ ਸਕਦੇ, ਪਰ ਜਿੱਥੋਂ ਸਾਨੂੰ ਕੋਈ ਕਾਲ ਆ ਜਾਂਦੀ ਆ, ਅਸੀਂ ਉੱਥੇ ਬੰਦਾ ਭੇਜਦੇ ਹਾਂ, ਗੱਡੀ ਚੱਕ ਕੇ ਲਿਆਈ ਜਾਂਦੀ ਆ, ਬਕਾਇਦਾ ਉਹਦਾ ਚਲਾਨ ਕੀਤਾ ਜਾਂਦਾ।
ਆਨਲਾਈਨ ਚਲਾਨ ਦਾ ਕੀ ਸਿਸਟਮ ਹੈ ਸਰ?
ਆਨਲਾਈਨ 'ਚ ਜੀ ਮੰਨ ਲਓ ਕੋਈ ਗੱਡੀ ਕੋਈ ਤਾਂ ਆਪਣੇ ਦੁਕਾਨ ਦੇ ਮੂਹਰੇ ਲਾ ਗਿਆ, ਉਹਦੀ ਫੋਟੋ ਖਿੱਚ ਕੇ ਸਾਨੂੰ ਸੈਂਡ ਕਰੋ, ਅਸੀਂ ਉੱਥੇ ਬੈਠ ਕੇ ਉਹਦਾ ਚਲਾਨ ਕਰ ਦਾਂਗੇ,
ਚਾਹੇ ਮਤਲਬ ਕਿ ਬੰਦਾ ਚਲੇ ਗਿਆ, ਅਗਰ ਉਹਦੀ ਗਲਤੀ ਪਾਈ ਜਾਂਦੀ ਹੈ, ਨੰਬਰ ਦੱਸ ਕੇ ਆਨਲਾਈਨ ਚਲਾਨ ਹੋ ਜਾਊਗਾ।
ਚਲਾਨ ਕੀਤਾ ਜਾਏਗਾ ਜੀ।
ਮਤਲਬ ਇਸ ਚੀਜ਼ ਵੀ ਹੁਣ ਖੈਰ ਨਹੀਂ ਹੈ ਕਿ ਕੋਈ ਆਰਸੀ ਨਹੀਂ ਦਿਖਾਉਂਦਾ, ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਬੈਠੇ ਚਲਾਨ ਹੋ ਜਾਊਗਾ
ਬਿਲਕੁਲ। ਉਹਦੀ ਸਾਨੂੰ ਸਾਨੂੰ ਸਿਰਫ ਫੋਟੋ ਖਿੱਚ ਕੇ ਪਬਲਿਕ ਵੀ ਦੇ ਦੇਵੇ ਨਾ, ਅਸੀਂ ਉਹਦਾ ਉੱਥੇ ਦਫ਼ਤਰ 'ਚ ਬੈਠੇ ਕੀ ਚਲਾਨ ਕਰ ਸਕਦੇ ਹਾਂ ਜੀ।
ਜੀ। ਤਾਂ ਸਰ, ਲਾਸਟ ਦੇ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੁਣ?
ਲੋਕਾਂ ਨੂੰ ਤਾਂ ਇਹੀ ਮੈਸੇਜ ਦੇਣਾ ਜੀ ਵੀ ਜਿਹੜੇ ਸਿਟੀ ਏਰੀਆ ਹੈ ਉਹਦੇ ਵਿੱਚ ਜਾਮ ਕਿਉਂ ਲੱਗਦਾ? ਕਿਉਂਕਿ ਅਸੀਂ ਜਿਹੜੀ ਦੁਕਾਨ ਤੇ ਜਾਣਾ, ਵਹੀਕਲ ਉਹਦੇ ਮੂਹਰੇ ਹੀ ਖੜਾ ਕਰਨਾ ਅਸੀਂ, ਚਾਹੇ ਉੱਥੇ ਦੋ ਵਹੀਕਲ ਪਹਿਲਾਂ ਖੜੇ ਨੇ। ਅਸੀਂ ਨਹੀਂ ਕੋਸ਼ਿਸ਼ ਕਰਦੇ ਵੀ ਦਸ ਕਦਮ ਅੱਗੇ ਜਾ ਕੇ ਕਿਤੇ ਨਾ ਕਿਤੇ ਹੰਡਰਡ ਪਰਸੈਂਟ ਪਾਰਕਿੰਗ ਮਿਲ ਜਾਂਦੀ ਹੈ, ਪਰ ਅਸੀਂ ਕੋਸ਼ਿਸ਼ ਨਹੀਂ ਕਰਦੇ। ਇਹ ਲੋਕਾਂ ਨੂੰ ਅਪੀਲ ਹੈ ਵੀ ਥੋੜਾ ਬਹੁਤਾ ਟ੍ਰੈਫਿਕ ਦੀ ਜਿਹੜੀ ਹੈ ਉਹ ਸੈਂਸ ਰੱਖਣ, ਪਾਰਕਿੰਗ ਸੈਂਸ ਰੱਖਣ। ਇਹੀ ਬੇਨਤੀ ਹੈ ਵੀ ਆਪਣੇ ਦਿਮਾਗ ਨਾਲ ਵੀ ਸਾਰਾ ਕੰਮ ਪੁਲਿਸ ਨਹੀਂ ਕਰ ਸਕਦੀ ਜੀ, ਪੁਲਿਸ ਲੋਕਾਂ ਦੀ ਅਸਿਸਟੈਂਸ ਨਾਲ ਹੀ ਕੰਮ ਕਰ ਸਕਦੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡਾ ਪ੍ਰੀਤਇੰਦਰ ਜੀ, ਜਿਨ੍ਹਾਂ ਦੇ ਵੱਲੋਂ ਨਾਕਾ ਜਿਹੜਾ ਹੈਗਾ ਜ਼ਰੂਰ ਲਗਾਇਆ ਗਿਆ ਔਰ ਉਹ ਲੋਕਾਂ ਦੀ ਖੈਰ ਨਹੀਂ ਹੈ ਕਿ ਜਿਹੜੇ ਰੂਲ ਜਿਹੜੇ ਨੇ ਉਹ ਤੋੜਦੇ ਨੇ, ਔਰ ਕਹਿੰਦੇ ਉਹਨਾਂ ਦੇ ਵੱਲੋਂ ਆਨਲਾਈਨ ਚਲਾਨ ਜ਼ਰੂਰ ਕੱਟੇ ਜਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਭੀੜ ਭਾੜ ਵਾਲਾ ਇਲਾਕਾ ਹੈ, ਜ਼ਰੂਰ ਜਿਹੜੇ ਬੁਲਟ ਮੋਟਰਸਾਈਕਲ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈਗਾ, ਕਿਉਂਕਿ ਜਿਹੜੀ ਉਹਦੀ ਸਾਊਂਡ ਚੈੱਕ ਕੀਤੀ ਜਾ ਰਹੀ ਹੈਗੀ। ਸਾਊਂਡ ਚੈੱਕ ਕਰਨ ਤੋਂ ਬਾਅਦ ਜ਼ਰੂਰ ਜਿਹੜੀ ਉਹਨਾਂ ਦੇ ਵੱਲੋਂ ਬਹਿਸ ਵੀ ਕੀਤੀ ਜਾਂਦੀ ਹੈ ਕਿ ਨਹੀਂ, ਸਾਡਾ ਜਿਹੜਾ ਮੋਟਰਸਾਈਕਲ ਹੈ ਉਹ ਬਿਲਕੁਲ ਠੀਕ ਹੈਗਾ। ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਕਾਗਜ਼ ਚੈੱਕ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਬੁਲਟ ਦੀ ਗੱਲ ਕੀਤੀ ਜਾਵੇ ਤਾਂ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਪਟਾਕੇ ਹੈ ਉਹ ਵਜਾਏ ਜਾਂਦੇ ਸੀਗੇ। ਤਾਂ ਜਿਸ ਤਰੀਕੇ ਦੇ ਨਾਲ ਉਹਨੂੰ ਹੁਣ ਮੁਲਾਜ਼ਮਾਂ ਦੇ ਵੱਲੋਂ ਚੈੱਕ ਕੀਤਾ ਜਾਂਦਾ, ਡਾਕੂਮੈਂਟ ਮੰਗੇ ਜਾਂਦੇ ਆ, ਅਗਰ ਕੋਈ ਨਹੀਂ ਦਿੰਦਾ ਤਾਂ ਉਹਦਾ ਚਲਾਨ ਜਿਹੜਾ ਹੈਗਾ ਉਹ ਕਰ ਦਿੱਤਾ ਜਾਂਦਾ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਬੁਲਟ ਮੋਟਰਸਾਈਕਲ ਨੂੰ ਫੇਰ ਜਿਹੜਾ ਹੈਗਾ ਇੱਕ ਵਾਰ ਸਟਾਰਟ ਕੀਤਾ ਜਾ ਰਿਹਾ ਔਰ ਇਹਦੀ ਸਾਊਂਡ ਜਿਹੜੀ ਹੈ ਉਹ ਚੈੱਕ ਕੀਤੀ ਜਾ ਰਹੀ ਹੈਗੀ ਹੈ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਦੇਖ ਰਹੇ ਹੋ, ਜਿੱਥੇ ਅੱਜ ਸ਼ਾਮ ਨੂੰ ਹੀ ਜਿਹੜਾ ਹੈਗਾ ਨਾਕਾ ਲਗਾ ਦਿੱਤਾ ਗਿਆ ਸੀਗਾ, ਕਿਉਂਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਬੁਲਟ ਮੋਟਰਸਾਈਕਲ ਸਭ ਤੋਂ ਪਹਿਲਾਂ ਜਿਹੜਾ ਬੁਲਟ ਨੂੰ ਹੈ ਉਹੀ ਰੋਕਿਆ ਜਾਂਦਾ ਹੈ, ਕਿਉਂਕਿ ਹੁੱਲੜਬਾਜ਼ੀ ਬਹੁਤ ਜ਼ਿਆਦਾ ਹੋ ਰਹੀ ਸੀਗੀ, ਪਟਾਕੇ ਜਿਹੜੇ ਹੈ ਉਹ ਬਹੁਤ ਜ਼ਿਆਦਾ ਮਾਰੇ ਜਾ ਰਹੇ ਸੀ, ਜਿਸ ਦੇ ਨਾਲ ਆਮ ਬਜ਼ੁਰਗਾਂ ਨੂੰ ਹੋਵੇ, ਬੱਚਿਆਂ ਨੂੰ ਹੋਵੇ, ਜਿਹੜਾ ਹੈਗਾ ਕਿ ਹਾਰਟ ਅਟੈਕ ਤੱਕ ਦਾ ਜਿਹੜਾ ਹੋਣ ਦਾ ਖਤਰਾ ਬਣ ਜਾਂਦਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੁਲਟ ਮੋਟਰਸਾਈਕਲ ਨੂੰ ਸਟਾਰਟ ਕੀਤਾ ਜਾ ਰਿਹਾ ਮੁਲਾਜ਼ਮਾਂ ਦੇ ਵੱਲੋਂ। ਬਾਈ ਜੀ, ਕਿਸ ਤਰੀਕੇ ਦੇ ਨਾਲ ਹੁਣ ਚੈੱਕ ਕੀਤਾ ਜਾ ਰਿਹਾ ਆਵਾਜ਼ ਜਿਵੇਂ?
ਹਾਂਜੀ ਜੀ, ਸਾਊਂਡ ਦਾ ਜੀ ਸਰ ਚਲਾਨ ਹੈ ਇਹਦਾ। ਲੋਕਾਂ ਨੂੰ ਸਮਝਦਾ ਵੀ ਪਟਾਕੇ ਨਹੀਂ ਮਾਰਦਾ, ਵੀ ਅਸੀਂ ਦੂਜਾ ਪਵਾਇਆ ਪਿਆ। ਇਹ ਪਟਾਕਿਆਂ ਦਾ ਕੋਈ ਚਲਾਨ ਨਹੀਂ ਹੈ, ਇਹ ਸਾਊਂਡ ਦਾ ਚਲਾਨ ਹੈ। ਸਾਊਂਡ ਤੁਹਾਨੂੰ ਸੁਣਾ ਦਿੰਦੇ ਜੀ।
ਤਾਂ ਬਿਲਕੁਲ ਜਿਹੜਾ ਹੈਗਾ ਉਹ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਜ਼ਰੂਰ ਸਾਊਂਡ ਜਿਹੜੀ ਆ ਉਹ ਚੈੱਕ ਕੀਤੀ ਜਾਏਗੀ। ਤਾਂ ਮੋਟਰਸਾਈਕਲ ਜਿਹੜਾ ਹੈਗਾ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰ ਰਹੀ। ਮੇਨ ਸਾਊਂਡ ਦਾ ਵੀ ਹੈ ਔਰ ਜੇ ਪਟਾਕੇ ਨਹੀਂ ਮਾਰਦਾ ਤਾਂ ਸਾਊਂਡ ਦਾ।
ਸਰ, ਸਾਊਂਡ ਦਾ ਹੀ ਚਲਾਨ ਹੈ, ਸਾਊਂਡ ਦਾ ਹੀ ਚਲਾਨ ਹੈ। ਪਟਾਕਿਆਂ ਦਾ ਤਾਂ ਬਾਅਦ ਚ ਹੁੰਦਾ, ਜਦੋਂ ਇਹ ਪਟਾਕੇ, ਜਦੋਂ ਸਾਊਂਡ ਬਦਲ ਜਾਂਦੀ ਹੈ, ਪਟਾਕੇ ਮਾਰਨੇ ਸ਼ੁਰੂ ਕਰ ਦਿੰਦਾ ਤਾਂ ਫਿਰ ਉਹਦਾ ਵੀ ਚਲਾਨ ਹੈ। ਤਾਂ ਬਾਕੀ ਇਹ ਸਾਊਂਡ ਦਾ ਸ਼ਹਿਰ ਦੇ ਵਿੱਚ ਲੋਕਾਂ ਨੂੰ ਬਹੁਤ ਤੰਗੀ ਆ ਰਹੀ ਹੈ। ਜਦੋਂ ਇਹ ਕੋਲੋਂ ਲੰਘਦੇ ਆ, ਆਵਾਜ਼ ਨਹੀਂ ਸੁਣਦੇ। ਜਦੋਂ ਆਪਾਂ ਗੱਲਾਂ ਕਰ ਰਹੇ ਹੋਈਏ, ਕੋਲੋਂ ਲੰਘਦੇ ਆ, ਆਵਾਜ਼ ਨਹੀਂ ਸੁਣਦੇ।
ਬਾਈ ਜੀ, ਮੋਟਰਸਾਈਕਲ ਤੁਹਾਡਾ ਇਹ?
ਹਾਂਜੀ ਸਰ।
ਤਾਂ ਤੁਸੀਂ ਜਿਸ ਤਰ੍ਹਾਂ ਇਹ ਤਰੀਕੇ ਦੇ ਨਾਲ ਪਾਇਆ, ਬਹੁਤ ਅਵੇਅਰਨੈਸ ਵੀ ਕਰਦੇ ਨੇ ਇਹ ਨਾ ਪਵਾਇਆ ਜਾਵੇ, ਚਲਾਨ ਮੋਟੇ-ਮੋਟੇ ਚਲਾਨ ਨੇ ਇਹਦੇ।
ਪਤਾ ਇਹਨਾਂ ਨੂੰ, ਪਤਾ ਇਹਨਾਂ ਨੂੰ ਪਤਾ ਹੈ।
ਸਰ ਸਰ ਨਹੀਂ ਪਤਾ sir, sorry sir, sorry sir, so sir.
ਬਿਲਕੁਲ ਨਹੀਂ, ਗਲਤ ਗੱਲ ਨਹੀਂ। ਫਿਰ ਆਪਾਂ।
ਤਾਂ ਬਿਲਕੁਲ ਜਿਹੜਾ ਹੈਗਾ ਦੂਸਰੇ ਤਰੀਕੇ ਦਾ ਜ਼ਰੂਰ ਕਹਿੰਦੇ ਕਿ ਸਾਨੂੰ ਪਤਾ ਨਹੀਂ ਸੀਗਾ, ਔਰ ਖਾਸ ਤੌਰ ਤੇ ਚਾਹੇ ਬੁਲਟ ਮੋਟਰਸਾਈਕਲ ਹੈ, ਕਿਉਂਕਿ ਭੀੜ ਭਾੜ ਵਾਲਾ ਇਲਾਕਾ ਹੈ, ਤਾਂ ਜ਼ਰੂਰ ਪਟਿਆਲਾ ਦੇ ਵਿੱਚ ਹੁਣ ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ। ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਚੁਕੰਨੀ ਹੈ, ਕਿਉਂਕਿ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਕੋਈ ਗੱਡੀ ਜਿਹੜੀ ਹੈ ਉਹ ਨੋ ਪਾਰਕਿੰਗ 'ਚ ਖੜਾ ਜਾਂਦਾ, ਤਾਂ ਚਾਹੇ ਉਹ ਕੋਈ ਬੁਲਟ ਦੇ ਪਟਾਕੇ ਵਜਾਉਂਦਾ, ਟ੍ਰਿਪਲਿੰਗ ਕਰਦਾ, ਤਾਂ ਚਾਹੇ ਕੋਈ ਛੋਟੀ ਉਮਰ ਦਾ ਬੱਚਾ ਹੁੰਦਾ, ਤਾਂ ਉਹਦੇ ਜਿਹੜੇ ਮਾਪਿਓ ਨੇ ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੱਕ ਦਾ ਜਿਹੜਾ ਹੋ ਸਕਦਾ। ਕੋਈ ਵੀ ਟ੍ਰਿਪਲਿੰਗ ਵਾਲਾ ਹੋਵੇ, ਚਾਹੇ ਬੁਲਟ ਮੋਟਰਸਾਈਕਲ ਵਾਲਾ ਹੋਵੇ, ਤਾਂ ਜ਼ਰੂਰ ਇਹ ਇੱਕ ਵਾਰੀ ਜ਼ਰੂਰ ਮੋਟਰਸਾਈਕਲ ਨੂੰ ਚਲਾ ਕੇ, ਕਿਉਂਕਿ ਚਾਹੇ ਕਿਹਾ ਜਾਂਦਾ ਮੋਟਰਸਾਈਕਲ ਵਾਲੇ ਵੱਲੋਂ ਕਿ ਜਿਹੜਾ ਇਹ ਆਵਾਜ਼ ਠੀਕ ਹੈਗੀ ਹੈ ਜਾਂ ਇਹ ਪਟਾਕੇ ਨਹੀਂ ਮਾਰਦਾ, ਤਾਂ ਮੁਲਾਜ਼ਮਾਂ ਦੇ ਵੱਲੋਂ ਉਹਦੀ ਪੂਰੀ ਤਫਤੀਸ਼ ਕਰਕੇ ਚੈੱਕ ਕੀਤਾ ਜਾਂਦਾ। ਤਾਂ ਜਦੋਂ ਉਹਦੇ ਤੇ ਪਾਇਆ ਜਾਂਦਾ ਤਾਂ ਉਹਦਾ ਮੋਟਾ ਜਿਹੜਾ ਹੈਗਾ ਉਹ ਚਲਾਨ ਜ਼ਰੂਰ ਕੀਤਾ ਜਾਂਦਾ। ਜ਼ਰੂਰ ਪ੍ਰੀਤ ਇੰਦਰ ਜੀ ਦੇ ਵੱਲੋਂ ਲਗਾਤਾਰ ਇੰਸਪੈਕਟਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਹੁਣ ਉਹ ਲੋਕਾਂ ਦੀ ਖੈਰ ਨਹੀਂ ਜਿਹੜੇ ਲੋਕ ਟ੍ਰਿਪਲਿੰਗ ਕਰਦੇ ਆ, ਮੋਟਰਸਾਈਕਲਾਂ ਦੇ ਉੱਤੇ ਪਟਾਕੇ ਵਜਾਉਂਦੇ ਆ। ਅਗਰ ਕੋਈ ਨੋ ਪਾਰਕਿੰਗ 'ਚ ਖੜਾ ਜਾਂਦਾ ਤਾਂ ਉਸ ਦਾ ਬੰਦੇ ਦੇ ਇੱਕ ਫੋਟੋ ਜਾਂ ਕੋਈ ਵੀਡੀਓ ਭੇਜ ਦਿਓ, ਤਾਂ ਉਸ ਦਾ ਜਿਹੜਾ ਹੈਗਾ ਆਨਲਾਈਨ ਚਲਾਨ ਵੀ ਜਿਹੜਾ ਹੈਗਾ ਉਹ ਹੁਣ ਕੀਤਾ ਜਾ ਰਿਹਾ। ਪਟਿਆਲਾ ਪੁਲਿਸ ਪੂਰੀ ਹਰਕਤ ਦੇ ਵਿੱਚ ਹੈ, ਟ੍ਰੈਫਿਕ ਰੂਲਸ ਦਾ ਜਿਹੜਾ ਉਹ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।